ਦੇ ਮੁਹਾਰ ਲਗਾਮ ਪਹਿਰਾਵੋ, ਸਗਲ ਤਜੀਨ ਗਗਨ ਦੌਰਾਵੋ। ਆਪਣੇ ਵਿਚਾਰ ਅਸਵਾਰੀ ਕੀਜੈ, ਸਹਿਜ ਕੇ ਪਾਵੜੇ ਪਗ ਧਰ ਲੀਜੈ। ਚੱਲ ਰੇ ਚੱਲ ਰੇ ਬੈਕੁੰਠ ਤੁਝੇ ਲੈ ਤਾਰੋ, ਹਿਚੈ ਤਾ ਪ੍ਰੇਮ ਕੇ ਚਾਬਕ ਮਾਰੋ। ਕਹਿਤ ਕਬੀਰ ਭਲੇ ਅਸਵਾਰਾ, ਵੇਦ ਕਤੇਬ ਤੇ ਰਹੈ ਨਿਰਾਰਾ। ਇੱਥੇ ਭਗਤ ਕਬੀਰ ਜੀ ਮਨ ਦੀ ਇਕਾਗਰਤਾ ਨੂੰ ਕੰਟਰੋਲ ਕਰਨ ਦੇ ਵਿੱਚ ਕਹਿ ਰਹੇ ਨੇ, ਕਹਿੰਦੇ ਵੀ ਮਤਲਬ ਆਪਣੇ ਵਿਚਾਰਾਂ ਦੀ ਸਵਾਰੀ ਕਰਨੀ ਹੈ, ਮਨ ਨੂੰ ਵਿਚਾਰਾਂ ਰੋਕ ਕੇ ਉਹਦੇ ਉੱਪਰ ਸਵਾਰ ਹੋਣਾ, ਵਿਚਾਰ ਥੱਲੇ ਰਹਿ ਜਾਣ, ਮਨ ਨੂੰ ਸ਼ਾਂਤ ਕਰਨਾ ਹੈ। ਸਹਿਜ ਦੇ ਪੌੜੇ ਤੇ ਪੈਰ ਧਰ ਲੈਣੇ ਆ, ਸਹਿਜ ਕੇ ਪੌੜੇ ਪਗ ਧਰ ਲੀਜੋ। ਜੇ ਹਿੱਚ ਹੁੱਚ ਕਰਦਾ ਰੁਕਦਾ ਹੈ, ਇੱਧਰ ਉੱਧਰ ਮਾਰਦਾ, ਤਾਂ ਹਿੱਚ ਤਾਂ ਪ੍ਰੇਮ ਕੇ ਚਾਬਕ ਮਾਰੋ। ਮਨ ਨੂੰ ਨਿਰੰਤਰ ਸਹਿਜ 'ਚ ਲੈ ਕੇ ਜਾਣਾ। ਕਹਿੰਦੇ ਸਹਿਜ ਸਹਿਜ ਮਤਲਬ ਮਨ ਦੀ ਇਕਾਗਰਤਾ ਮੈਨੂੰ ਲੈ ਸੁਰ ਲੈ ਕੇ ਜਾਣਾ ਵਾ। ਸਹਿਜ ਸਹਿਜ ਮਤਲਬ ਕਿ ਨਾ ਬਈ ਵਾਹਿਗੁਰੂ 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 ਕਹਿੰਦੇ ਜੋ ਆਵਾਜ਼ ਬੋਲਣੀ ਹੈ ਨਾ, ਉਹੀ ਕੰਨਾਂ ਨਾਲ ਸੁਣਨੀ ਹੈ। ਧਿਆਨ ਨੂੰ ਅੰਦਰ ਲੈ ਕੇ ਜਾਣਾ, ਤ੍ਰਿਕੁਟੀ ਤੇ ਧਿਆਨ ਟਿਕਾਉਣਾ। ਕਹਿੰਦੇ ਬੇਣੀ ਕਹੈ ਪ੍ਰਾਗ ਮੇਰਾ ਮਨ ਮਜਨ ਕਰੈ ਤਿਥਾਈ। ਮੇਰਾ ਮਨ ਇੱਥੇ ਮਜਨ ਕਰਦਾ ਏ। ਕਹਿੰਦੇ ਤ੍ਰਿਕੁਟੀ ਤੇ ਤਿੰਨ ਨਾੜਾਂ ਨਾ, ਸੁਖਮਨਾ, ਇੜਾ ਤੇ ਪਿੰਗਲਾ ਨਾੜੀ ਦਾ ਸੰਗਮ ਹੁੰਦਾ ਜਿੱਥੇ, ਕਹਿੰਦੇ ਇੱਥੇ ਪ੍ਰਾਗ ਹੁੰਦਾ। ਪ੍ਰਯਾਗਰਾਜ ਕਹਿੰਦੇ ਨਾ 12 ਸਾਲਾਂ ਤੋਂ ਕੁੰਭ ਆਉਂਦਾ ਹੈ, ਤੇ 6 ਸਾਲਾਂ ਤੋਂ ਕੁੰਭੀ ਆਉਂਦੀ ਹੈ ਪ੍ਰਯਾਗਰਾਜ, ਉੱਥੇ ਸੰਗਮ ਹੁੰਦਾ। ਕਹਿੰਦੇ 68 ਤੀਰਥ ਜੈ ਸਾਧ ਪਗ ਧਰੈ, ਤਹ ਬੈਕੁੰਠ ਜੈ ਨਾਮ ਉਚਰੈ। ਕਹਿੰਦੇ ਉਹ 68 ਤੀਰਥ ਉੱਥੇ ਆਏ ਤੇ ਸਾਧੂ ਪੱਗ ਧਰਦੇ ਨੇ। ਕਹਿੰਦੇ ਇਸ ਤਰ੍ਹਾਂ ਕਿਵੇਂ ਹੋ ਜਾਂਦਾ? ਉਹ ਕਹਿੰਦੇ ਇਹ ਨਾ ਸਰੀਰ ਬ੍ਰਹਮੰਡ ਦਾ, ਜੋ ਬ੍ਰਹਮੰਡੇ ਸੋਈ ਪਿੰਡੈ, ਜੋ ਖੋਜੇ ਸੋ ਪਾਵੈ। ਜੋ ਬਾਹਰ ਦਿਸਦਾ ਨਾ ਉਹ ਅੰਦਰ ਹੈ। ਅੰਦਰ ਤੋਂ ਭਾਵ ਵੀ ਉਹ ਸਹਿਜ ਸਹਿਜ ਜਪ ਕੇ ਨਾ ਅੰਦਰ ਪਰਮਾਤਮਾ ਨੂੰ ਵੇਖਦੇ ਨੇ। ਜਿਵੇਂ ਕਿਸੇ ਨੂੰ ਤਰਾਟਕ ਸਿੱਧ ਕਰਦੇ ਨਾ, ਤਰਾਟਕ ਸਿੱਧ ਕਰਨ ਦਾ ਮਤਲਬ ਜਿਵੇਂ ਇੱਕ ਦੀਵਾ ਜਗਾ ਲੈਣਾ, ਉਹਨੂੰ ਵੇਖੀ ਜਾਣਾ, ਅੱਖ ਵੇਖੀ ਜਾਣਾ, ਪੂਰਾ ਧਿਆਨ ਲਾ ਕੇ ਵੇਖੀ ਜਾਣਾ, ਅੱਖਾਂ ਨਹੀਂ ਮੀਚਣੀਆਂ, ਝਮਕਣੀਆਂ ਨਹੀਂ ਹੈਗੀਆਂ। ਉਹ ਵੇਖਦੇ ਵੇਖਦੇ ਕਹਿੰਦੇ ਅੱਖਾਂ 'ਚੋਂ ਪਾਣੀ ਵਗਣਾ ਸ਼ੁਰੂ ਹੋ ਜਾਂਦਾ, ਫਿਰ ਆਪੇ ਵਗ ਵਗ ਕੇ ਪਾਣੀ ਬੰਦ ਹੋ ਜਾਂਦਾ ਅਤੇ ਫਿਰ ਤਰਾਟਕ ਸਿੱਧ ਹੁੰਦਾ। 2-2 3-3 ਘੰਟੇ, 4-4 ਘੰਟੇ ਲੱਗ ਜਾਂਦੇ ਆ ਤਰਾਟਕ ਸਿੱਧ ਕਰਦੇ ਕਰਦੇ, ਰੋਜ਼ ਅਭਿਆਸ ਕਰਨਾ ਪੈਂਦਾ, ਲੰਮਾ ਅਭਿਆਸ ਤੋਂ ਬਾਅਦ ਤਰਾਟਕ ਸਿੱਧ ਹੋ ਜਾਂਦਾ। ਅਤੇ ਉਹ ਫਿਰ ਧਿਆਨ ਦੀ ਇਕਾਗਰਤਾ ਵੱਧ ਜਾਂਦੀ ਹੈ, ਫਿਰ ਕੁੰਡਲਨੀ ਜਾਗਰਤ ਲੱਛਣ ਆਪਣੇ ਆਪ ਅੰਦਰੋਂ ਪ੍ਰਗਟ ਹੋ ਜਾਂਦੇ ਆ, ਕੁੰਡਲਨੀ ਆਪਣੇ ਆਪ ਤੁਰ ਪੈਂਦੀ ਤਾਂਹ ਨੂੰ। ਇਹ ਕੁੰਡਲੀ ਜਾਗਰਤਾ ਇੱਕ ਲੰਮਾ ਪ੍ਰੋਸੈਸ ਹੁੰਦਾ ਵਾ ਵੀ ਕੁੰਡਲੀ ਦੇ ਵਿੱਚ ਕੋਈ ਵਿਘਨ ਪੈ ਜਾਂਦਾ, ਕਿਉਂਕਿ ਇਹ ਜਨਮਾਂ ਜਨਮਾਂ ਹੈ ਇਹੀ ਰਸਤੇ ਪਰਮਾਤਮਾ ਕੋਲ ਜਾਣ ਦੇ, ਧੁੰਨੀ ਤੋਂ ਲੈ ਕੇ, ਕਿਉਂਕਿ ਅੰਦਰ ਪਰਮਾਤਮਾ ਵਸਿਆ ਹੈਗਾ। ਵੀ ਮੂਲ ਧਾਰ ਤੋਂ ਪਹਿਲਾਂ ਬਿਰਤੀ ਉੱਠੇ ਜਾਓ ਉਦੋਂ ਕਹਿੰਦੇ ਇਹ ਨਹੀਂ ਵੀ ਉਹ ਧੱਕੇ ਨਾਲ ਜਦੋਂ ਕੁੰਡਲੀ ਜਾਗਰਤ ਕਰਦੇ ਆ ਨਾ, ਉਹ ਕੁੰਡਲੀ ਜਾਗਰਤ ਕਰ ਦਿੰਦੇ ਨੇ ਉਹ, ਪਰ ਮਨ ਵਿੱਚ ਉਹੀ ਵਿਕਾਰ ਉੱਠਦੇ ਨੇ, ਉਹੀ ਕਾਮ, ਉਹੀ ਕ੍ਰੋਧ, ਉਹੀ ਲੋਭ, ਉਹੀ ਮੋਹ ਮਾਇਆ, ਉਹ ਅੱਗੇ ਮਾਇਆ ਖੜ੍ਹੀ ਹੁੰਦੀ ਹੈ, ਪਰ ਆਪਣੇ ਆਪ ਨੂੰ ਲੱਗਦਾ ਕਿ ਮੈਂ ਕੁੰਡਲੀ ਜਾਗਰਤ ਹੋ ਗਈ, ਮੈਨੂੰ ਗਿਆਨ ਹੋ ਗਿਆ।
ਆਪਣੇ ਨੂੰ ਲੱਗਦਾ ਫੀਲਿੰਗ ਹੁੰਦੀ ਹੈ ਮੈਨੂੰ ਬਹੁਤ ਠੀਕ ਆ, ਹੁਣ ਮੈਂ ਆਨੰਦ ਹੀ ਆਨੰਦ 'ਚ ਫਿਰਦਾ ਵਾਂ। ਮੰਨ ਲਓ ਕਿ ਆਪਣੇ ਆਪ ਨੂੰ ਹੰਕਾਰ ਹਉਮੈ 'ਚ ਵੱਧ ਜਾਂਦਾ, ਜਿਵੇਂ ਆਪਾਂ ਕਹਿੰਦੇ ਵੀ ਜਿਵੇਂ ਆਪਣੇ ਆਪ ਨੂੰ ਲੱਗਦਾ ਕਿ ਮੈਂ ਸਭ ਕੁਝ ਠੀਕ ਹਾਂ, ਪਰ ਸੱਚ ਨਹੀਂ ਹੁੰਦਾ ਗਾ। ਜੇ ਵਾਹਿਗੁਰੂ ਵਾਹਿਗੁਰੂ ਜਾਪ ਕਰਾਉਂਦੇ ਨੇ ਜਿਹੜੇ ਮੰਨ ਲਓ ਜਿਵੇਂ ਜਾਂ ਪ੍ਰਭ ਮਿਲਣ ਕਾ ਚਾਅ ਵਾਲੇ, ਉਹ ਗੁਰਸਿੱਖ ਸੱਜਣ ਵੀ ਬਹੁਤ ਇਹੀ ਕਰਵਾਉਂਦੇ ਨੇ, ਪਰ ਨਹੀਂ ਉਹ ਆਪਣੇ ਆਪ 'ਚ ਫੀਲਿੰਗ ਹੁੰਦੀ ਹੈ, ਲੇਕਿਨ ਕਿਸੇ ਦਾ ਅਸਰ ਨਹੀਂ ਹੁੰਦਾ ਉਹਦਾ, ਕਿਸੇ ਨੂੰ ਦਿਖਾ ਨਹੀਂ ਸਕਦਾ ਗਾ, ਉਹ ਜੀਵਨ ਨਹੀਂ ਨਾ ਹੁੰਦਾ ਉਹ 'ਚ। ਜੀਵਨ ਹੁਣ ਆਪਣੇ ਆਪ ਨੂੰ ਖੁਦਾ ਸਮਝਦਾ ਵੀ ਮੈਂ ਆਪਣੇ ਆਪ 'ਚ ਬ੍ਰਹਮ ਪ੍ਰਗਟ ਹੋ ਗਿਆ, ਮੈਂ ਬ੍ਰਹਮ ਹਾਂ, ਆਤਮਾ ਹੀ ਬ੍ਰਹਮ ਹੈ, ਮੈਂ ਬ੍ਰਹਮ ਹੈ ਤਾਂ ਉਹ ਬ੍ਰਹਮ ਹੀ ਆਤਮਾ, ਪਰ ਮੈਂ ਅਲੱਗ ਆ, ਮਾਇਆ ਅਲੱਗ ਆ, ਪਰਮਾਤਮਾ ਅਲੱਗ ਆ। ਆਪਾਂ ਉਹਦੇ 'ਚ ਅਭੇਦ ਹੋਣਾ ਭੁੱਲ ਜਾਣਾ, ਜਿਵੇਂ ਕਿਸੇ ਦੇ ਪਿਆਰ 'ਚ ਸਭ ਕੁਛ ਭੁੱਲ ਜਾਂਦਾ ਨਾ ਬੱਚਾ, ਮਾਂ ਦੇ ਪਿਆਰ ਸਭ ਕੁਛ ਭੁੱਲ ਜਾਂਦਾ, ਆਪਣਾ ਸਭ ਕੁਛ ਕੁਰਬਾਨ ਕਰ ਦਿੰਦਾ। ਕਹਿੰਦੇ ਵੀ ਇਹ ਇਹੀ ਅਵਸਥਾ 'ਤੇ ਪਹੁੰਚ ਜਾਂਦਾ, ਉਹ ਵਿੱਚ ਲੀਨ ਹੋਣ 'ਤੇ ਪਹੁੰਚ ਜਾਂਦਾ। ਕਹਿੰਦੇ 12 ਗਿਣਦੇ, ਕਹਿੰਦੇ 12 ਸਕਿੰਟ ਦਾ ਧਾਰਨਾ ਧਿਆਨ ਸਮਾਧੀ ਆ। 12 ਸਕਿੰਟ ਜੇ ਗਿਣੀਏ ਨਾ, ਜਿਵੇਂ 12 ਸਕਿੰਟ ਗਿਣਦੇ ਗਿਣਦੇ ਧਿਆਨ ਲੱਗ ਜਾਏ, ਕਹਿੰਦਾ ਧਾਰਨਾ ਲੱਗਦੀ ਹੈ, ਧਾਰਨਾ ਕਹਿੰਦੇ ਨੇ 12 ਧਾਰਨਾ। ਅਤੇ ਫਿਰ 12 ਨੂੰ 12 'ਤੇ ਗੁਣਾ ਕਰ ਲਈਏ, 144 ਮਿੰਟ, ਤਕਰੀਬਨ 2.5 ਮਿੰਟ, 12 ਵਾਰੀ, ਹਾਂ 12, ਉਹ ਧਿਆਨ 12 ਵਾਰ 144 ਤਕਰੀਬਨ 2-2.5 ਮਿੰਟ, ਹਾਂ 2-2.5 ਮਿੰਟ ਹੋ ਜਾਂਦੇ ਨੇ। ਅਤੇ ਉਹ ਧਿਆਨ ਲੱਗ ਜਾਂਦਾ 12 ਵਾਰ 144 ਧਾਰਨਾ ਧਿਆਨ 2.5 ਮਿੰਟ ਦੀ ਬੱਤੀ ਲੱਗ ਧਿਆਨ ਲੱਗ ਗਿਆ। ਜੇ ਉਹਨੂੰ ਆਪਾਂ ਹੋਰ 144 'ਤੇ ਗੁਣਾ ਕਰਦੇ ਨੇ ਤਕਰੀਬਨ 24 ਮਿੰਟ ਹੋ ਜਾਂਦੇ ਨੇ। ਫਿਰ 12 'ਤੇ ਗੁਣਾ ਕਰਦੀ ਉਹਨੂੰ 144 ਨੂੰ ਤਕਰੀਬਨ 24 ਮਿੰਟ ਬਣ ਜਾਂਦੇ ਨੇ। ਉਹ ਸਮਾਧੀ ਚਲਿਆ ਜਾਂਦਾ ਮਨ। ਸਮਾਧੀ ਦਾ ਮਤਲਬ ਹੁੰਦਾ ਵੀ ਲੀਨ ਹੋ ਗਿਆ, ਉਹ ਧਾਰਨਾ ਵੀ ਲਾਈਨ ਪ੍ਰਾਇਮਰੀ ਕਲਾਸ 'ਚ ਹੋ ਜਾਂਦੀ, ਊੜਾ ਆੜਾ ਲਿਖਣਾ, ਉਹ ਤੋਂ ਗਾਂਹ ਲੰਘਿਆ ਧਿਆਨ ਅਤੇ ਸਮਾਧੀ। ਸਮਾਧੀ ਲਾਉਂਦੇ ਲਾਉਂਦਾ ਬਹੁਤ ਦੂਰ ਤੱਕ ਚਲੇ ਜਾਂਦਾ, ਆਪਣੇ ਨੂੰ ਬਹੁਤ ਦੂਰ ਤੱਕ ਪਰਮਾਤਮਾ ਦੇ ਨੇੜੇ ਲੈ ਜਾਂਦੇ ਨੇ ਅਤੇ ਮਨ ਟਿਕ ਜਾਂਦਾ ਹੈਗਾ। ਇਹ ਧਾਰਨਾ ਧਿਆਨ, ਧਿਆਨ ਲਾਉਣਾ ਕਹਿੰਦੇ ਪਰਮਾਤਮਾ ਦਾ ਧਿਆਨ ਲੱਗ ਗਿਆ, ਸਮਾਧੀ ਲੱਗ ਗਈ, ਅਡੋਲ ਹੋ ਗਿਆ। ਉਹ ਮਾਇਆ ਤੋਂ ਉੱਪਰ ਜਾ ਸਕਦਾ, ਵੈਸੇ ਨਹੀਂ ਮਾਇਆ ਤੋਂ ਜਾ ਸਕਦਾ। ਜੇ ਆਪਾਂ ਨੂੰ ਕੋਈ ਆਪਣੇ ਨੂੰ ਹਉਮੈ ਵੱਧ ਜਾਂਦੀ ਆ ਵੀ ਮੈਂ ਠੀਕ ਹਾਂ, ਜਾਂ ਕਿਸੇ ਮਹਾਂਪੁਰਸ਼ ਦੀ ਸੰਗਤ ਹੋਵੇ, ਪੂਰਨ ਮਹਾਂਪੁਰਸ਼ ਸੰਗਤ ਹੋਵੇ, ਗਾਈਡ ਕਰਦੇ, ਫਿਰ ਤਾਂ ਚੱਲ ਸਕਦਾ ਵਾ। ਨਹੀਂ ਤਾਂ ਫਿਰ ਭਟਕਣਾ ਵਿੱਚ ਆਪਣੇ ਆਪ 'ਚ ਹੀ ਲੱਗਦਾ ਵੀ ਮੈਂ ਠੀਕ ਹਾਂ, ਮੈਂ ਇੰਨੀ ਬਾਣੀ ਪੜ੍ਹਦਾ। ਜਿਹੜੇ ਗਿਣ ਕੇ ਦੱਸਦੇ ਨੇ ਮੈਂ ਪੰਜ ਬਾਣੀਆਂ ਨਿਤਨੇਮ ਕਰਦਾ ਵਾਂ, ਮੂਲ ਮੰਤਰ ਕਰਦਾ, ਉਹ ਗਿਣਤੀ 'ਚ ਆ ਜਾਂਦਾ। ਅਤੇ ਪਰਮਾਤਮਾ ਦੀ ਪ੍ਰੇਮ ਨੂੰ ਗਿਣਿਆ ਥੋੜ੍ਹਾ ਜਾਂਦਾ ਵਾ, ਪ੍ਰੇਮ ਅਣਗਿਣਤ ਹੁੰਦਾ ਵਾ, ਅਣਗਿਣਤ ਪ੍ਰੇਮ ਹੁੰਦਾ। ਪਰਮਾਤਮਾ ਦੀ ਭਗਤੀ ਗਿਣ ਕੇ ਨਹੀਂ ਕੀਤੀ ਜਾ ਸਕਦੀ। ਕਹਿੰਦੇ ਜਦੋਂ ਅਚਿੰਤ 'ਚ ਚਲਾ ਗਿਆ, ਅਚਿੰਤ ਕੰਮ ਕਰੇ ਪ੍ਰਭ ਤਿਨ ਕੀਤੇ ਜਿਨ ਹਰ ਕਾ ਨਾਮ ਪਿਆਰਾ। ਹਰੀ ਦਾ ਨਾਮ ਪਿਆਰਾ ਹੋਵੇ, ਅਚਿੰਤ ਕੰਮ ਪਰਮਾਤਮਾ ਕਰ ਦਿੰਦਾ ਉਹਨਾਂ ਦੇ। ਪਰ ਉਹ ਨਾ ਪ੍ਰੇਮ ਭਗਤੀ ਕਰਦਾ ਅਚਿੰਤ ਕੰਮ। ਵੀ ਆਪਾਂ ਬੱਧੇ ਚੱਟੀ ਲਿਮਟ 'ਚ ਪਾਠ ਕਰਦੇ ਵੀ ਇੰਨਾ ਨਿਤਨੇਮ ਕਰਨਾ, ਵੀ ਇੰਨਾ ਨਿਤਨੇਮ, ਇੰਨੀਆਂ ਮਾਲਾ ਮੇਰੀਆਂ ਹੋ ਗਈਆਂ, ਇੰਨਾ ਨਿਤਨੇਮ ਹੋ ਜੇ ਮੇਰਾ ਕੰਮ, ਵੀ ਮੇਰਾ ਮੁੰਡਾ ਫੋਰਨ 'ਚ ਪੱਕਾ ਹੋ ਜੇ, ਜਾਂ ਮੈਂ ਫੋਰਨ ਚੱਲ ਜਾਂ, ਮੇਰਾ ਵਿਆਹ ਹੋ ਜੇ, ਜਾਂ ਕਾਰੋਬਾਰ ਵੱਧ ਜੇ, ਬਿਮਾਰੀ ਹਟ ਜੇ, ਇਹ ਸਭ ਮਾਇਆ 'ਚ ਆ। ਇਹ ਮਾਇਆ 'ਚ ਥੱਲੇ ਰਹਿ ਜਾਂਦੇ ਨੇ, ਕਿਉਂਕਿ ਆਪਾਂ ਉਹਦਾ ਮੁੱਲ ਦਿੱਤਾ ਵਾ, ਮੁੱਲ ਦਿੱਤਾ ਵਾ, ਰੋਗ ਦੁੱਖ ਕੀਤੇ ਆ, ਉਹਦਾ ਫਿਰ ਕੰਮ ਤਾਂ ਉਹਦੇ ਉਨਾ ਹੀ ਰਹਿ ਗਿਆ ਨਾ। ਅਨੇਕਾਂ ਸਾਖੀਆਂ ਮਿਲ ਜਾਂਦੀਆਂ। ਗੁਰੂ ਹਰਗੋਬਿੰਦ ਸਾਹਿਬ ਜੀ ਕੋਲ ਕੋਈ ਬੈਠੇ ਆਰਾਮ ਕਰਦੇ ਸੀ ਆਪਣੇ ਗੁਰੂ ਸਾਹਿਬ ਤੰਬੂ 'ਚ, ਪਹਿਰੇਦਾਰ ਸਿੱਖ ਦੇ ਹਜੀਰਾਂ ਨਿਕਲੇ ਸੀ, ਕੋਈ ਆਇਆ ਸੱਜਣ, ਉਹਦੇ ਹਜੀਰਾਂ ਸੀਗੀਆਂ ਕਹਿੰਦੇ। ਤੇ ਉਹ ਸਿੰਘ ਪਹਿਰੇ 'ਤੇ ਖੜ੍ਹੇ ਸੀਗੇ ਤੇ ਉਹ ਕਹਿੰਦੇ ਵੀ ਕਿਵੇਂ ਆਇਆ? ਕਹਿੰਦੇ ਮਹਾਰਾਜ ਮੈਂ ਤਾਂ ਕਹਿੰਦੇ 84 ਲੱਖ ਜੂਨ ਤੋਂ ਮਾਫੀ ਮੰਗਣੀ ਆ ਵੀ 84 ਲੱਖ ਜੂਨ ਕੱਟੀ ਜਾਵੇ, ਮੇਰੀ ਸਮਾਧੀ ਲੱਗ ਜੇ, ਭਗਤੀ ਮਿਲ ਜੇ, ਨਾਮ ਮਿਲ ਜੇ। ਕਹਿੰਦੇ ਤੇਰੀਆਂ ਹਜੀਰਾਂ ਤਾਂ ਪਹਿਲਾਂ ਠੀਕ ਹੋ ਜਾਣ, ਕਹਿੰਦੇ ਫੇਰ ਹੀ ਨਾਮ ਦੀ ਗੱਲ ਆਊਗੀ। ਕਹਿੰਦੇ ਵੀ ਨਹੀਂ ਤਾਂ ਭਗਤੀ ਲੈਣੀ, ਮੈਂ ਤਾਂ 84 ਲੱਖ ਤੋਂ ਮੁਕਤ ਹੋਣ ਵਾਸਤੇ ਆਇਆ, ਗੁਰੂ ਸਾਹਿਬ ਕੋਲ ਮੋਕਸ਼ ਦੇ ਨਾਮ ਦੇਣ, ਨਾਮਦਾਨ ਦੇਣ। ਤੇ ਗੁਰੂ ਸਾਹਿਬ ਪਹਿਰੇਦਾਰ ਕਹਿਣ ਲੱਗੇ ਨਾ, ਗੁਰੂ ਸਾਹਿਬ ਦਾ ਜੋੜਾ ਪਿਆ ਨਾ ਸਿਰ ਤੋਂ ਘੁਮਾ ਲਾ, ਤੇਰੀ ਹਜੀਰਾਂ ਹਟ ਜਾਣਗੀਆਂ ਤੇ ਗੁਰੂ ਸਾਹਿਬ ਨੂੰ ਮੋਕਸ਼ ਕਰ ਦੇਣਗੇ। ਭਾਈ ਉਹਨੇ ਤਿੰਨ ਵਾਰ ਜੋੜਾ ਚੱਕ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਿਰ ਤੋਂ ਘੁਮਾਇਆ ਤੇ ਹਜੀਰਾਂ ਨੂੰ ਫਰਕ ਪੈ ਗਿਆ, ਆਰਾਮ ਆਉਣ ਲੱਗ ਗਿਆ। ਜਦੋਂ ਗੁਰੂ ਸਾਹਿਬ ਬਾਹਰ ਆਏ ਸਮਾਧੀ ਚੋਂ ਤੇ ਉਹ ਗਿਆ ਗੁਰੂ ਸਾਹਿਬ ਦੇ ਕੋਲੇ, ਬਾਬਾ ਜੀ ਨੂੰ ਮੁਕਤੀ ਚਾਹੀਦੀ ਆ, ਮੋਕਸ਼ ਦਿਓ, ਨਾਮਦਾਨ ਦਿਓ। ਉਹ ਕਹਿੰਦੇ ਵੀ ਹਜੀਰਾਂ ਤੇਰੀਆਂ ਕਿਵੇਂ ਹਟ ਗਈਆਂ? ਕਹਿੰਦੇ ਮੈਨੂੰ ਸਿੱਖ ਨੇ, ਪਹਿਰੇਦਾਰ ਨੇ ਕਿਹਾ ਸੀ ਵੀ ਗੁਰੂ ਸਾਹਿਬ ਦਾ ਜੋੜਾ ਹੈਗਾ ਮੱਥੇ ਤੋਂ ਛੁਹਾ ਲਾ ਤਿੰਨ ਵਾਰੀ, ਕਹਿੰਦੇ ਤੇ ਉਹਨਾਂ ਫਰਕ ਪੈ ਜਾਊਗਾ, ਹਜੀਰਾਂ ਹਟ ਗਈਆਂ। ਪਰ ਉਹ ਕਹਿੰਦੇ ਵੀ ਠੀਕ ਹੈ, ਉਹ ਜਿੰਨੇ ਦਾਤ ਉਹ ਦੇ ਸਕਦੇ ਸੀ ਉਹਨਾਂ ਨੇ ਤੇਰੀ ਸ਼ਰਧਾ ਨਾਲ ਤੇਰੀਆਂ ਹਜੀਰਾਂ ਠੀਕ ਕਰਤੀ, ਹੁਣ ਤੂੰ ਮੋਕਸ਼ ਦਾ ਅਧਿਕਾਰੀ ਆ। ਉਹਨੂੰ ਨਾਮ ਦਿੱਤਾ ਸੀਗਾ ਉਹਨਾਂ ਨੇ, ਫਿਰ ਉਹ ਨਾਮ ਨਾਲ ਮੁਕਤੀ ਮਿਲਦੀ ਹੈ, ਨਾਮ ਦਿੱਤਾ ਗੁਰੂ ਸਾਹਿਬ ਨੇ ਫਿਰ ਉਹ, ਕਿਉਂਕਿ ਨਾਮ ਹੀ ਸਭ ਕੁਛ ਸ਼੍ਰੇਸ਼ਟ ਹੈ ਨਾ। ਪਰ ਧਿਆਨ ਲੱਗਦਿਆਂ ਲੱਗਦਿਆਂ ਧਿਆਨ ਪਿਛਲੇ ਪੁੰਨ ਜਾਗਦੇ ਨੇ ਤਾਂ ਜਾ ਕੇ ਧਿਆਨ ਲੱਗਦਾ, ਨਹੀਂ ਧਿਆਨ ਨਹੀਂ ਲੱਗਦਾ ਗਾ। ਮਾਇਆ ਨਹੀਂ ਛੱਡਦੀ ਬੰਦੇ ਨੂੰ। ਸੋ ਅੱਜ ਦੀ ਵਿਚਾਰ ਸਾਡੇ ਆਪਣੀ ਇੰਨੀ ਸੀਗੀ। ਤੁਹਾਡਾ ਨਾ ਜਿਹੜਾ ਸੇਵਾ ਸਿਮਰਨ ਸਾਧਨਾ ਸੰਬੰਧੀ ਗਰੁੱਪ ਹੈ, ਆਪਦਾ ਗਰੁੱਪ ਜੁਆਇਨ ਕਰੋ। ਆਪਦੀਆਂ ਵਿਧੀਆਂ ਉਪਾਧੀਆਂ ਤੋਂ ਕਿਵੇਂ ਛੁਟਕਾਰਾ ਕਰਨਾ ਵਾ, ਸੇਵਾ ਸਿਮਰਨ ਕਿਵੇਂ ਕਰੀਏ, ਪਰਮਾਤਮਾ ਦਰ ਤੋਂ ਸਾਡੀ ਸੇਵਾ ਕਿਵੇਂ ਮਨਜ਼ੂਰ ਹੋਵੇ, ਕਲਯੁਗ ਧੱਕਿਆਂ ਤੋਂ ਕਿਵੇਂ ਬਚੀਏ। ਆਪਦਾ ਵਟਸਐਪ ਗਰੁੱਪ ਜੁਆਇਨ ਕਰੋ, ਵਟਸਐਪ ਗਰੁੱਪ 'ਤੇ ਆਪਦਾ ਮੈਸੇਜ ਲਿਖੋ ਤੇ ਸੇਵਾ ਸਿਮਰਨ ਸਾਧਨਾ ਫੋਨ ਨੰਬਰ ਸਾਡਾ 9947 ਤੇ ਕਾਲ ਵੀ ਕਰ ਸਕਦੇ ਹੋ।